ਕੋਈ ਬੰਦਾ ਜਿਹੜਾ ਤੁਸੀਂ ਐਕਸਪੀਰੀਅੰਸ ਕਰ ਲਿਆ ਵੀ ਮੈਂ ਸਾਲ ਤੋਂ ਮਿਹਨਤ ਕਰ ਰਿਹਾ, ਇਹ ਬੰਦਾ ਮੇਰੇ ਨਾਲ ਚੰਗਾ ਨਹੀਂ, ਮੈਂ ਦਸ ਸਾਲ ਤੋਂ ਮਿਹਨਤ ਕਰ ਰਿਹਾ, ਮੇਰੇ ਨਾਲ ਚੰਗਾ ਨਹੀਂ, ਉਹਨੂੰ ਬਲੌਕ ਕਰਨਾ ਸ਼ੁਰੂ ਕਰੋ। ਉਹਨੂੰ ਫੋਨ ਤੋਂ ਵੀ ਬਲੌਕ ਕਰੋ, ਉਹਨੂੰ ਆਪਣੇ ਦਿਮਾਗ ਚੋਂ ਵੀ ਬਲੌਕ ਕਰੋ। ਹਾਂ, ਜੇ ਤੁਹਾਡੇ ਨਾਲ ਚੌਵੀ ਘੰਟੇ ਉਹ ਬੰਦਾ ਘਰ 'ਚ ਰਹਿ ਰਿਹਾ ਤਾਂ ਤੁਸੀਂ ਆਪਣੇ ਦਿਮਾਗ ਨੂੰ ਉਹਦੇ ਨਾਲੋਂ ਵੱਖਰਾ ਕਰੋ ਵੀ ਯਾਰ ਮੈਂ ਹਰ ਇੱਕ ਤੋਂ ਬਿਨਾਂ ਜਿਉਂ ਸਕਦਾ। ਅਸੀਂ ਵੱਡੇ ਹੁੰਨੇ ਆ, ਸਾਡੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਨੇ, ਕਿ ਅਸੀਂ ਜਿਉਂਦੇ ਨਹੀਂ? ਕਿ ਅਸੀਂ ਉਹਨਾਂ ਦੇ ਨਾਲ ਹੀ ਸੁਸਾਈਡ ਕਰ ਲੈਂਦੇ ਆ? ਅਸੀਂ ਉਹਨਾਂ ਦੇ ਨਾਲ ਹੀ ਸਾਡੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਨੇ, ਕਿ ਅਸੀਂ ਜਿਉਂਦੇ ਨਹੀਂ? ਕਿ ਅਸੀਂ ਉਹਨਾਂ ਦੇ ਨਾਲ ਹੀ ਸੁਸਾਈਡ ਕਰ ਲੈਂਦੇ ਆ? ਅਸੀਂ ਉਹਨਾਂ ਦੇ ਨਾਲ ਹੀ ਮਰ ਜਾਂਦੇ ਆ? ਅਸੀਂ ਦੋ ਚਾਰ ਦਿਨ ਦੁਖੀ ਹੁੰਨੇ ਆ, ਮਹੀਨਾ ਰੋਂਦੇ ਆ, ਪਰ ਮੁੜ ਕੇ ਸਾਨੂੰ ਸਬਰ ਆ ਜਾਂਦਾ ਨਾ, ਕਿਉਂਕਿ ਅਸੀਂ ਸੱਚ ਮੰਨ ਲੈਂਦੇ ਆ ਵੀ ਉਹਨਾਂ ਨੇ ਹੁਣ ਆਉਣਾ ਨਹੀਂ। ਇਹੋ ਜਿਹੇ ਬੰਦੇ ਨੂੰ ਸੱਚ ਮੰਨ ਲਓ ਵੀ ਇਹਨੇ ਮੇਰੀ ਜ਼ਿੰਦਗੀ 'ਚ ਕੁਝ ਵੀ ਚੰਗਾ ਨਹੀਂ ਕੀਤਾ, ਮੈਂ ਇਹਨੂੰ ਆਪਣੀ ਜ਼ਿੰਦਗੀ 'ਚ ਦੁਬਾਰਾ ਆਉਣ ਨਹੀਂ ਦੇਣਾ। ਤੇ ਉਹ ਆਉਣ ਨਹੀਂ ਦੇਣਾ ਇਹੀ ਹੁੰਦਾ ਵੀ ਉਹ ਕੁਝ ਵੀ ਮਰਜ਼ੀ ਕਰੀ ਜਾਵੇ, ਕੁਝ ਵੀ ਮਰਜ਼ੀ ਬੋਲੀ ਜਾਵੇ, ਕਿੱਦਾਂ ਵੀ ਤੁਹਾਡੇ ਨਾਲ ਰਹੀ ਜਾਵੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਜੇ ਕੋਈ ਬੰਦਾ ਜਿਹੜਾ ਤੁਸੀਂ ਐਕਸਪੀਰੀਅੰਸ ਕਰ ਲਿਆ ਵੀ।